ਆ ਦੇਖੋ ਬਾਈ ਜੀ, Karamjit Anmol ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਰ ਰਹੇ ਨੇ। ਕੀ ਬਾਤ ਹੈ! ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ! ਆ ਦੇਖੋ। ਆ ਨਹੀਂ ਨਹੀਂ, ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ! Thank you ਬਾਈ।
ਹੋ ਗਈ ਜੀ।
ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਉਹ ਬਾਈ ਦਾ
ਸਤਿ ਸ੍ਰੀ ਅਕਾਲ। ਜਿੰਦਾਬਾਦ।
ਕੀ ਬਾਤ! Thank you by, thank you. ਕੀ ਬਾਤ! ਆ ਦੇਖੋ ਬਾਈ ਜੀ, Karamjit Anmol ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਰ ਰਹੇ ਨੇ। ਕੀ ਬਾਤ ਹੈ! ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ! ਆ ਦੇਖੋ। ਆ ਨਹੀਂ ਨਹੀਂ, ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ! Thank you ਬਾਈ।
ਹੋ ਗਈ ਜੀ।
ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਉਹ ਬਾਈ ਦਾ
ਸਤਿ ਸ੍ਰੀ ਅਕਾਲ। ਜਿੰਦਾਬਾਦ।
ਕੀ ਬਾਤ! Thank you by, thank you. ਕੀ ਬਾਤ! ਆ ਦੇਖੋ ਬਾਈ ਜੀ, Karamjit Anmol ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਰ ਰਹੇ ਨੇ। ਕੀ ਬਾਤ ਹੈ! ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ! ਆ ਦੇਖੋ। ਆ ਨਹੀਂ ਨਹੀਂ, ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ! Thank you ਬਾਈ।
ਹੋ ਗਈ ਜੀ।
ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਉਹ ਬਾਈ ਦਾ
ਸਤਿ ਸ੍ਰੀ ਅਕਾਲ। ਜਿੰਦਾਬਾਦ।
ਕੀ ਬਾਤ! Thank you by, thank you. ਕੀ ਬਾਤ! ਆ ਦੇਖੋ ਬਾਈ ਜੀ, Karamjit Anmol ਸਾਹਿਬ ਦਾ ਸਤਿਕਾਰ ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਰ ਰਹੇ ਨੇ। ਕੀ ਬਾਤ ਹੈ! ਤੇ ਕੱਲੀ ਕੱਲੀ ਗੱਲ, ਕੀ ਬਾਤ ਹੈ! ਆ ਦੇਖੋ। ਆ ਨਹੀਂ ਨਹੀਂ, ਬਸ ਮੇਰਾ ਮੈਂ ਮੈਂ ਬਾਈ ਦੇ ਨਾਲ ਹੀ ਆ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਬਾਤ ਹੈ! Thank you ਬਾਈ।
ਹੋ ਗਈ ਜੀ।
ਬਾਈ ਦੇ ਨਾਲ ਅੱਜ ਅੱਜ ਆਏ ਆ ਪ੍ਰਚਾਰ ਲਈ। ਉਹ ਬਾਈ ਦਾ
ਸਤਿ ਸ੍ਰੀ ਅਕਾਲ। ਜਿੰਦਾਬਾਦ।
ਕੀ ਬਾਤ! Thank you by, thank you. ਕੀ।